ਸ਼੍ਰੋਮਣੀ ਅਕਾਲੀ ਦਲ ਵੱਲੋਂ ਰੂਪਨਗਰ ਦੇ ਵਿੱਚ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਅਤੇ ਮੌਜੂਦਾ ਵਿਧਾਇਕ ਆਤਿਸ਼ੀ ਦੇ ਖਿਲਾਫ ਧਰਨਾ ਪ੍ਰਦਰਸ਼ਨ ਦਿੱਤਾ ਗਿਆ। ਇਸ ਮੌਕੇ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸਾਬਕਾ ਮੁੱਖ ਮੰਤਰੀ ਵੱਲੋਂ ਜੋ ਭੱਦੀ ਟਿੱਪਣੀ ਗੁਰੂ ਸਾਹਿਬਾਨਾਂ ਨੂੰ ਲੈ ਕੇ ਕੀਤੀ ਗਈ ਹੈ, ਉਹ ਮਾਫੀਯੋਗ ਨਹੀਂ ਹੈ। ਉਧਰ ਇਸ ਮੌਕੇ ਤੇ ਸ੍ਰੀ ਚਮਕੌਰ ਸਾਹਿਬ ਹਲਕੇ ਤੋਂ ਰੂਪਨਗਰ ਅਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਅਕਾਲੀ ਆਗੂ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ।
ਵਿਵਾਦਿਤ ਬਿਆਨ ਆ, ਉਸ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ?
ਉਹ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਮਾਰਲੇਨਾ ਨੇ ਜੋ ਵਿਧਾਨ ਸਭਾ 'ਚ ਗੱਲਾਂ ਕੀਤੀਆਂ ਗੁਰੂ ਸਾਹਿਬਾਨ ਦੇ ਬਾਰੇ ਵਿੱਚ, ਗੁਰੂ ਸਾਹਿਬਾਨ ਦੇ ਨਾਲ ਜੋੜ ਕੇ ਜੋ ਉਹਨੇ ਗਲਤ ਗੱਲਾਂ ਕੀਤੀਆਂ, ਸਮੁੱਚੇ ਸਿੱਖ ਭਾਈਚਾਰੇ 'ਚ, ਸਮੁੱਚੇ ਪੰਜਾਬੀਆਂ 'ਚ ਰੋਸ ਹੈ, ਕਿਉਂਕਿ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਚੱਲ ਰਹੀ ਸੀ, ਜਿਨ੍ਹਾਂ ਨੇ ਹਿੰਦ ਦੀ ਰੱਖਿਆ ਵਾਸਤੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਹੀ ਹਿੰਦ ਦੀ ਚਾਦਰ ਹੈ, ਧਰਮ ਦੀ ਚਾਦਰ ਕਹਿੰਦੇ ਆ, ਉਹਨਾਂ ਦੀ ਜਦੋਂ ਗੱਲ ਚੱਲਦੀ ਸੀ ਤਾਂ ਉਹਨੇ ਇਤਰਾਜ਼ਯੋਗ ਜੋ ਗੱਲਾਂ ਉੱਥੇ ਕੀਤੀਆਂ, ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਹਦਾ ਘੋਰ ਜਿਹੜੀ ਉਹਦੀ ਨਿੰਦਾ ਕਰਦੇ ਹਾਂ ਔਰ ਅੱਜ ਜ਼ਿਲ੍ਹਾ ਪੱਧਰੀ ਵਿਸ਼ਾਲ ਧਰਨਾ ਉਹਦੇ ਖਿਲਾਫ ਲਾਇਆ ਗਿਆ। ਔਰ ਉਸ ਤੋਂ ਇਲਾਵਾ ਜੋ ਪਿਛਲੇ ਕਈ ਦਿਨਾਂ ਤੋਂ ਸਿੱਖ ਧਰਮ ਦੇ ਖਿਲਾਫ, ਗੁਰੂ ਸਾਹਿਬਾਨ ਦੇ ਖਿਲਾਫ ਸੋਸ਼ਲ ਮੀਡੀਆ ਤੇ ਪੋਸਟਾਂ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਅਧੀਨ ਪਾਈਆਂ ਜਾ ਰਹੀਆਂ, ਅਸੀਂ ਉਹਨਾਂ ਨੂੰ ਵੀ ਸੋਸ਼ਲ ਮੀਡੀਆ ਤੇ ਹਰੇਕ ਪਲੇਟਫਾਰਮ ਤੋਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਹਟਾਇਆ ਜਾਵੇ ਔਰ ਜਿਨ੍ਹਾਂ ਨੇ ਉਹ ਪਾਈਆਂ, ਉਹਨਾਂ ਦਾ ਜਿਹੜਾ ਉਹਨਾਂ ਦੇ ਅਗੇਂਸਟ ਸਾਈਬਰ ਕ੍ਰਾਈਮ ਐਕਟ ਦੇ ਅਧੀਨ ਕਾਰਵਾਈ ਕੀਤੀ ਜਾਵੇ। ਉਸ ਸੰਬੰਧ ਵਿੱਚ ਅੱਜ ਦਾ ਇਹ ਵਿਸ਼ਾਲ ਧਰਨਾ ਲਾਇਆ ਗਿਆ।
ਕੀ ਲੱਗਦਾ, ਆਮ ਆਦਮੀ ਪਾਰਟੀ ਦੀ ਮਨਸ਼ਾ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਜਿਸ ਤਰੀਕੇ ਦੇ ਨਾਲ ਭਾਵੇਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦਾ ਬਿਆਨ ਹੈ ਜਾਂ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ, ਉਹ ਲਗਾਤਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਜਾਂ ਸਰੂਪਾਂ ਨੂੰ ਲੈ ਕੇ ਜਿਹੜੇ ਨੇ ਉਹ ਮੁੱਦੇ ਚੁੱਕ ਰਹੇ ਨੇ?
ਦੇਖੋ, ਇਹਨਾਂ ਦੀ ਜਿਹੜੀ ਸੋਚ ਹੈ, ਆਮ ਆਦਮੀ ਪਾਰਟੀ ਦੀ ਸੋਚ ਇਹਨਾਂ ਗੱਲਾਂ ਤੋਂ ਜ਼ਾਹਰ ਹੋ ਰਹੀ ਹੈ ਕਿ ਇਹਨਾਂ ਦੇ ਦਿਮਾਗ ਵਿੱਚ, ਇਹਨਾਂ ਦੇ ਦਿਲ 'ਚ ਸਿੱਖ ਧਰਮ ਦੇ ਖਿਲਾਫ ਕਿੰਨਾ ਜ਼ਹਿਰ ਭਰਿਆ ਹੋਇਆ। ਇਹ ਬਿਲਕੁਲ ਸਿੱਖ ਵਿਰੋਧੀ ਚਿਹਰਾ ਇਹਨਾਂ ਦਾ ਨੰਗਾ ਹੋਇਆ। ਔਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਅੱਜ ਤੱਕ ਆਪਣੇ ਪੰਜਾਬ ਦਾ ਹਿਸਾਬ ਕਿਹਨੂੰ ਦਿੱਤਾ ਹੈ? ਕੋਈ ਤੁਹਾਡੇ ਕੋਲੋਂ ਹਿਸਾਬ ਮੰਗਦਾ, ਤੁਸੀਂ ਉਹਦੇ ਅਗੇਂਸਟ ਪਰਚਾ ਦਰਜ ਕਰ ਦਿੰਦੇ ਹੋ। ਤੁਹਾਡੇ ਕੋਲ ਕੀ ਹੱਕ ਹੈ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੋਂ ਹਿਸਾਬ ਮੰਗੋ ਜਾਂ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਹਿਸਾਬ ਮੰਗੋ? ਉਹ ਗੁਰੂ ਦੀ ਗੋਲਕ ਹੈ। ਗੁਰੂ ਦਾ ਪੈਸਾ ਗੁਰੂ ਦੇ ਕੰਮਾਂ ਤੇ, ਸੰਗਤ ਦੇ ਕੰਮਾਂ ਤੇ ਖਰਚ ਹੁੰਦਾ ਹੈ। ਕਿਸੇ ਵੀ ਮੁੱਖ ਮੰਤਰੀ ਕੋਲ ਇਹ ਕੋਈ ਹੱਕ ਨਹੀਂ, ਸੰਗਤ ਕੋਲ ਹੱਕ ਹੈ। ਸੰਗਤ ਨੂੰ ਸਾਰਾ ਹਿਸਾਬ ਦਿੱਤਾ ਵੀ ਜਾਂਦਾ ਹੈ, ਸਾਰਾ ਹਿਸਾਬ ਟਰਾਂਸਪੇਰੈਂਟ ਹੈ। ਪਰ ਲੋਕਾਂ ਦੇ ਵਿੱਚ ਇਲੈਕਸ਼ਨ ਨੂੰ ਨੇੜੇ ਆਈ ਦੇਖ ਕੇ ਭਰਮ ਭੁਲੇਖੇ ਖੜ੍ਹੇ ਕਰਨਾ, ਧਰਮ ਦੇ ਨਾਂ ਤੇ ਸਿਆਸਤ ਕਰਨੀ, ਇਹ ਜਿਹੜਾ ਆਮ ਆਦਮੀ ਪਾਰਟੀ ਦਾ ਸ਼ੁਰੂ ਤੋਂ ਕੰਮ ਹੈ। ਪਹਿਲਾਂ 2022 'ਚ ਵੀ ਇਹਨਾਂ ਨੇ ਬੇਅਦਬੀਆਂ ਦਾ ਨਾਮ ਲੈ ਕੇ ਸਿਆਸਤ ਕੀਤੀ, ਸਰਕਾਰ ਬਣਾਈ, ਪਰ ਅੱਜ ਤੱਕ ਕਿਸੇ ਵੀ ਅਕਾਲੀ ਆਗੂ ਦਾ ਨਾਮ ਇਹ ਉਜਾਗਰ ਨਹੀਂ ਕਰ ਸਕੇ, ਬਲਕਿ ਇਹਨਾਂ ਦੇ ਆਪਣੇ ਇੱਕ ਦਿੱਲੀ ਦੇ ਐਮਐਲਏ ਨੂੰ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਦੇ ਦੋਸ਼ 'ਚ ਸਜ਼ਾ ਹੋਈ ਹੈ। ਤੇ ਇਹ ਗੱਲਾਂ ਸਿੱਖ ਧਰਮ ਦੇ ਬਾਰੇ ਕਰ ਰਹੇ ਆ, ਜੋ ਇਹਨਾਂ ਨੂੰ ਬਿਲਕੁਲ ਨਹੀਂ ਸ਼ੋਭਦਾ, ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ।
ਜੋ ਵਿਧਾਨ ਸਭਾ ਵਿੱਚ ਆਮ ਆਦਮੀ ਪਾਰਟੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਨੇ ਗੁਰੂ ਸਾਹਿਬ ਬਾਰੇ ਅਪਮਾਨਜਨਕ ਸ਼ਬਦ ਬੋਲੇ ਆ, ਉਸ ਦਾ ਅਸੀਂ ਵਿਰੋਧ ਕਰਦੇ ਆ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਅਸੀਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਇਹ ਗੰਦੀ ਸਿਆਸਤ ਜੋ ਕਰ ਰਹੇ ਆ, ਅਸੀਂ ਉਸਦੇ ਰੋਸ ਵਜੋਂ ਇਹ ਧਰਨਾ ਲਾਇਆ ਹੈ। ਤੇ ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਗੁਰੂਆਂ ਦਾ ਸਨਮਾਨ ਕਰਨਾ ਇਹ ਸਾਡੀਆਂ ਰਵਾਇਤਾਂ ਹਨ। ਅਸੀਂ ਆਪਣੇ ਇਤਿਹਾਸ ਤੇ ਬਹੁਤ ਮਾਣ ਮਹਿਸੂਸ ਕਰਦੇ ਹਾਂ, ਆਪਣੇ ਗੁਰੂਆਂ ਤੇ। ਤੇ ਉਹਨਾਂ ਨੂੰ ਇਹ ਵੀ ਸ਼ਰਮ ਨਹੀਂ ਆਈ ਕਿ ਉਹਨਾਂ ਦੀ ਪੂਰੇ ਭਾਰਤ ਵਿੱਚੋਂ ਸਿਰਫ ਇੱਕ ਪੰਜਾਬ ਸਟੇਟ ਵਿੱਚ ਉਹਨਾਂ ਦੀ ਸਰਕਾਰ ਹੈ। ਇਸੀ ਨਾਤੇ ਉਹ ਗੁਰੂਆਂ ਦੇ ਸਨਮਾਨ ਪ੍ਰਤੀ ਸ਼ਬਦ ਬੋਲਣ, ਪਰ ਉਹਨਾਂ ਨੇ ਅਪਮਾਨ ਕੀਤਾ ਹੈ। ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ।
ਡਾਕਟਰ ਦਲਜੀਤ ਸਿੰਘ ਜੀ ਚੀਮਾ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਧਰਨੇ ਦੇ ਰਹੇ। ਰਹੀ ਜਿਹੜੀ ਇਹਨਾਂ ਦੇ ਬਿਆਨਾਂ ਦੀ ਗੱਲ, ਇਹ ਕੋਈ ਪਹਿਲੀ ਵਾਰ ਨਹੀਂ ਹੈ ਜਿਹੜੀ ਇਹਨਾਂ ਨੇ ਸਿੱਖ ਕੌਮ ਦੇ ਵਿੱਚ ਬੇਅਦਬੀ ਟਾਈਪ ਕੀਤਾ ਹੋਵੇ ਜਾਂ ਕੁਝ ਇਸ ਤਰ੍ਹਾਂ ਦੇ ਕੀਤਾ ਹੋਵੇ। ਦਾਰੂਆਂ ਪੀ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੋਲ ਜਾਣਾ ਔਰ ਉਸ ਤੋਂ ਪਹਿਲਾਂ ਵੀ ਪੱਗਾਂ ਉਤਾਰਨੀਆਂ, ਚੁੰਨੀਆਂ ਉਛਾਲਣੀਆਂ, ਇਹ ਇਹਨਾਂ ਵਾਸਤੇ ਆਮ ਗੱਲ ਆ। ਲੇਕਿਨ ਲੋਕ ਬੜੇ ਚੁੱਪ ਕਰਕੇ ਬੈਠੇ ਨੇ, ਵੇਟ ਕਰ ਰਹੇ ਨੇ ਇਲੈਕਸ਼ਨ ਦੀ। ਔਰ ਜਿਸ ਦਿਨ ਚੋਣ ਜਾਬਤਾ ਲੱਗ ਗਿਆ, ਜਿਸ ਦਿਨ ਚੋਣ ਜਾਬਤਾ ਲੱਗ ਗਿਆ, ਇਹਨਾਂ ਨੂੰ ਇਹ ਚੀਜ਼ ਦਾ ਕੱਲੀ ਕੱਲੀ ਗੱਲ ਦਾ ਹਿਸਾਬ ਕਿਤਾਬ ਇਹਨਾਂ ਨੂੰ ਦੇਣਾ ਪਊਗਾ। ਸੋ ਜਿਹੜੀ ਆਤਿਸ਼ੀ ਨੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬਾਰੇ ਜੋ ਅਭੱਦਰ ਸ਼ਬਦਾਵਲੀ ਵਰਤੀ ਆ, ਉਹ ਸਾਨੂੰ ਤਾਂ ਕਹਿੰਦੇ ਵੀ ਇੱਕ ਸ਼ਰਮ ਆਉਂਦੀ ਆ ਕਿ ਬੀਇੰਗ ਅ ਸਿੱਖ, ਔਰ ਉਹਨੂੰ ਨਹੀਂ ਦੇਣੀ ਚਾਹੀਦੀ ਸੀਗੀ। ਸੋ ਅੱਜ ਬੜਾ ਵੱਡਾ ਅਕਾਲੀ ਦਲ ਨੇ ਰੋਪੜ ਦੇ ਵਿੱਚ ਧਰਨਾ ਲਾਇਆ ਹੈਗਾ, ਰੋਸ ਪ੍ਰਦਰਸ਼ਨ ਕੀਤਾ। ਇਸ ਤੋਂ ਬਾਅਦ ਡਿਪਟੀ ਕਮਿਸ਼ਨਰ ਨੂੰ ਜਾ ਕੇ ਉਹਦਾ ਮੈਮੋਰੰਡਮ ਵੀ ਦੇਣਗੇ। ਸੋ ਅਸੀਂ ਪ੍ਰਦਰਸ਼ਨ ਹੀ ਕਰ ਸਕਦੇ ਇਸ ਟਾਈਮ, ਲੇਕਿਨ ਜਿੱਦਣ ਸਰਕਾਰ ਆ ਗਈ, ਇਹਨਾਂ ਨੂੰ ਕੱਲੀ ਕੱਲੀ ਗੱਲ ਦਾ ਹਿਸਾਬ ਕਿਤਾਬ ਦੇਣਾ ਪਊਗਾ। ਇਹਨਾਂ ਨੂੰ ਇਹ ਨਹੀਂ ਪਤਾ ਕਿ ਸਰਕਾਰ ਦਾ ਕੰਮ ਹੁੰਦਾ ਹਸਪਤਾਲ ਬਣਾਉਣੇ, ਸਰਕਾਰ ਦਾ ਕੰਮ ਹੁੰਦਾ ਲੋਕਾਂ ਨੂੰ ਹਿਸਾਬ ਦੇਣਾ। ਇਹ ਕੌਣ ਹੁੰਦੇ ਨੇ ਅਕਾਲ ਤਖਤ ਸਾਹਿਬ ਤੋਂ ਹਿਸਾਬ ਕਿਤਾਬ ਮੰਗਣ ਵਾਲੇ? ਅੱਜ ਲੋਕਾਂ ਦਾ ਡਰ ਖਤਮ ਕਰਨਾ ਚਾਹੁੰਦੇ ਨੇ ਜਥੇਦਾਰ ਦੀ ਪੋਸਟ ਦਾ। ਲੋਕਾਂ ਦਾ ਇੱਕ ਇਹ ਨੈਰੇਟਿਵ ਸਾਨੂੰ ਸਿੱਖਾਂ ਨੂੰ ਤੋੜਨਾ ਪਊਗਾ। ਇਹ ਇੱਕ ਨੈਰੇਟਿਵ ਆ, ਇਸ ਤੋਂ ਇਲਾਵਾ ਕੁਝ ਨਹੀਂ। ਇਹਨੂੰ ਟਾਸਕ ਮਿਲਿਆ ਹੋਇਆ ਸਿੱਖਾਂ ਨੂੰ ਬਦਨਾਮ ਕਰਨ ਦਾ।
ਅੱਛਾ, ਇੱਕ ਤੁਹਾਡੇ ਸਾਬਕਾ ਮੰਤਰੀ ਨੇ ਬਿਕਰਮ ਮਜੀਠੀਆ ਜੇਲ੍ਹ 'ਚ ਨੇ, ਉਹ ਇੱਕ ਲੈਟਰ ਬੜਾ ਵਾਇਰਲ ਹੋ ਰਿਹਾ ਕ੍ਰਾਈਮ ਜਿਹੜਾ ਜੀ, ਜੀ, ਜੀ। ਹੁੰਦਾ, ਬੱਬਰ ਖਾਲਸਾ ਵੱਲੋਂ ਉਹਨਾਂ ਨੂੰ ਥ੍ਰੈਟ ਮਿਲਿਆ ਹੋਇਆ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਿਕਿਉਰਿਟੀ ਦਾ ਮਾਮਲਾ ਹੈਗਾ ਬਿਲਕੁਲ। ਜੇ ਉਹ ਜੇਲ੍ਹ ਦੇ ਵਿੱਚ ਨੇ, ਸਰਕਾਰ ਦਾ ਪੂਰਾ ਉਹਨਾਂ ਦੀ ਸੁਰੱਖਿਆ ਕਰਨਾ, ਜੇਲ੍ਹ ਦੇ ਵਿੱਚ ਕੀ ਬਾਹਰ ਵੀ ਸੁਰੱਖਿਆ ਕਰਨਾ, ਕਿਸੇ ਨੂੰ ਵੀ ਥ੍ਰੈਟ ਹੈਗਾ, ਉਹਨਾਂ ਦੀ ਸੁਰੱਖਿਆ ਕਰਨਾ ਉਹਨਾਂ ਦਾ ਡਿਊਟੀ ਵੀ ਆ, ਫਰਜ਼ ਵੀ ਆ। ਤੇ ਠੀਕ ਆ, ਉਹ ਫੇਸ ਕਰ ਰਹੇ ਨੇ ਜੋ ਉਹਨਾਂ ਦੇ ਕੇਸ ਹੈਗਾ ਆਮਦਨ ਤੋਂ ਵੱਧ ਦਾ, ਉਹਨੂੰ ਫੇਸ ਕਰ ਰਹੇ, ਡਿਫੈਂਡ ਕਰ ਰਹੇ ਨੇ ਤੇ ਸੱਚ ਦਾ ਸੱਚ, ਝੂਠ ਦਾ ਝੂਠ ਸਾਹਮਣੇ ਆਏਗਾ।
ਡਾਕਟਰ ਦਲਜੀਤ ਸਿੰਘ ਚੀਮਾ ਨਹੀਂ ਦਿਖ ਰਹੇ ਕਿਤੇ, ਹਲਕਾ ਇੰਚਾਰਜ ਨੇ, ਦੋ ਵਾਰੀ ਮੰਤਰੀ ਵੀ ਰਹੇ ਨੇ ਪੰਜਾਬ ਦੇ, ਉਹ ਨਹੀਂ ਦਿਖ ਰਹੇ ਧਰਨੇ ਤੇ।
ਡਾਕਟਰ ਦਲਜੀਤ ਸਿੰਘ ਚੀਮਾ ਜੀ ਨੇ ਹੀ ਇਹ ਧਰਨਾ ਉਹਨਾਂ ਦੀ ਅਗਵਾਈ ਦੇ ਵਿੱਚ ਹੀ ਚੱਲ ਰਿਹਾ ਜੀ ਇਹ।
ਡਾਕਟਰ ਦਲਜੀਤ ਸਿੰਘ ਚੀਮਾ ਜੀ ਇੱਕ ਰੋਪੜ, ਜਿੱਥੇ ਰੋਪੜ ਹਲਕੇ ਨੂੰ ਦੇਖਦੇ ਨੇ, ਉਹ ਪਾਰਟੀ ਦੇ ਵਿੱਚ ਇੱਕ ਬਹੁਤ ਵੱਡੇ ਅਹੁਦੇਦਾਰ ਦੇ ਤੌਰ ਤੇ ਵੀ ਸੰਬੰਧਿਤ ਨੇ। ਪਾਰਟੀ ਦਾ ਕੋਈ ਕੰਮ ਸੀ ਬਹੁਤ ਜ਼ਿਆਦਾ ਜ਼ਰੂਰੀ, ਜਿਹੜਾ ਇਨ ਟਾਈਮ ਪੈ ਗਿਆ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਉਹਨਾਂ ਨੂੰ ਜਾਣਾ ਪੈ ਗਿਆ। ਨਹੀਂ ਤੁਹਾਨੂੰ ਪਤਾ ਹੀ ਆ, ਡਾਕਟਰ ਦਲਜੀਤ ਸਿੰਘ ਰੋਪੜ ਲਈ ਹਮੇਸ਼ਾ ਹਾਜ਼ਰ ਰਹਿੰਦੇ ਨੇ।